ਆ ਜਿਹੜੇ ਮਾੜੇ ਅਨਸਰਾਂ ਦੇ ਖਿਲਾਫ ਪੰਜਾਬ ਪੁਲਿਸ ਵੱਲੋਂ ਜਿਹੜੀ ਮੁਹਿੰਮ ਚੇੜੀ ਗਈ ਹੈ ਉਹਦੀ ਲਗਾਤਾਰਤਾ ਦੇ ਵਿੱਚ ਮੁਹਾਲੀ ਪੁਲਿਸ ਵੱਲੋਂ دیر ਰਾਤ ਕੱਲ ਇੱਕ ਇਲੀਗਲ ਕਾਲ ਸੈਂਟਰ ਦੇ ਉੱਤੇ ਜਿਹੜਾ ਹੈਗਾ ਰੇਡ ਕੀਤਾ ਗਿਆ ਤੇ ਉਸ ਇਲੀਗਲ ਕਾਲ ਸੈਂਟਰ ਦੇ ਉੱਤੋਂ ਅਸੀਂ ਜਦੋਂ ਦੇਖਿਆ ਤਾਂ ਉੱਥੇ ਪਾਇਆ ਗਿਆ ਕਿ ਉੱਥੇ ਜਿਹੜਾ ਠੱਗੀ ਮਾਰਨ ਦਾ ਜਿਹੜਾ ਕਾਰੋਬਾਰ ਹੈ ਉਹ ਚੱਲ ਰਿਆ ਸੀਗਾ ਇੱਕ ਵੈਬ ਟੈਪ ਪ੍ਰਾਈਵੇਟ ਲਿਮਟਿਡ ਕੰਪਨੀ ਦੇ ਨਾਮ ਤੇ ਕਾਲ ਸੈਂਟਰ ਚੱਲ ਰਿਹਾ ਸੀਗਾ ਤੇ ਇਹਨੂੰ ਸ਼ਕਲ ਕਾਲ ਸੈਂਟਰ ਦੀ ਦਿੱਤੀ ਹੋਈ ਸੀ ਪਰ ਅਸਲ ਦੇ ਵਿੱਚ ਇਹ ਇੱਕ ਫਰਾਡ ਕਰਨ ਦਾ ਤਰੀਕਾ ਸੀਗਾ ਇਹਦੇ ਵਿੱਚ ਕਰੀਬ 37 ਜਿਹੜੇ ਹੈਗੇ ਆ ਜਿਹੜੇ ਉੱਥੇ EMPLOYEES ਕੰਮ ਕਰ ਰਹੇ ਸੀਗੇ ਇਹ ਸਾਰੇ ਮਿਲ ਕੇ ਜਿਹੜੇ ਸੀਗੇ ਠੱਗੀ ਮਾਰ ਰਹੇ ਸੀਗੇ ਇਹਨਾਂ ਦੇ ਮੇਨ ਜਿਹੜੇ ਸਰਗਨਾ ਨੇ ਕੇਵਿਨ ਪਟੇਲ ਤੇ ਇੱਕ ਪ੍ਰਦੀਪ ਪ੍ਰਤੀਕ ਦੁੱਧਤ ਇਹ ਦੋ ਬੰਦੇ ਜਿਹੜੇ ਸੀਗੇ ਇਹ ਇਹਦੇ ਆ ਓਨਰਸ ਸੀ ਤੇ ਮੈਨੇਜਰ ਸੀਗੇ ਜਿਹੜੇ ਕਿ ਇਹਨਾਂ ਸਾਰਿਆਂ ਨੂੰ ਆਪਰੇਟ ਕਰਦੇ ਸੀ 37 ਬੰਦਿਆਂ ਨੂੰ ਤੇ ਇਹਨਾਂ ਦੇ ਥਰੂ ਠੱਗੀ ਮਾਰਦੇ ਸੀਗੇ ਇਹਨਾਂ ਦਾ ਮੋਡਸ ਆਪਰੈਂਡੀ ਇਹ ਸੀਗਾ ਕਿ ਇਹ ਈਮੇਲਸ ਜਿਹੜੀਆਂ ਸੀਗੀਆਂ ਪੂਰੀ ਵੱਡੀ ਗਿਣਤੀ ਦੇ ਵਿੱਚ ਬਲਾਸਟ ਕਰਦੇ ਸੀ ਈਮੇਲਸ ਨੂੰ ਤੇ ਮੋਸਟਲੀ ਇਹਨਾਂ ਦਾ ਟਾਰਗੇਟ ਜਿਹੜੇ ਯੂਐਸ ਦੇ ਵਿੱਚ ਰਹਿਣ ਵਾਲੇ ਕਸਟਮਰ ਜਿਹੜੇ ਸੀਗੇ ਉਹ ਸੀਗੇ ਉਹਨਾਂ ਨੂੰ ਈਮੇਲ ਦੇ ਵਿੱਚ ਇਹ ਕਹਿ ਕੇ ਡਰਾਉਂਦੇ ਸੀਗੇ ਕਿ ਤੁਹਾਡਾ ਜਿਹੜਾ ਪੇਪਲ ਅਕਾਊਂਟ ਹੈ ਉਹ ਅਕਾਊਂਟ ਜਿਹੜਾ ਹੈਗਾ ਉਹਦੇ ਵਿੱਚ ਇੱਕ ਇਲੀਗਲ ਟ੍ਰਾਂਜੈਕਸ਼ਨ ਜਿਹੜੀ ਹੈ ਹੋਈ ਹੈ ਤੇ ਉਸ ਇਲੀਗਲ ट्रांजैक्शन ਦੇ ਚੱਕਰ ਦੇ ਵਿੱਚ ਤੁਹਾਨੂੰ ਪੈਨਲਟੀ ਜਿਹੜੀ ਹੈ ਲਗਾਈ ਜਾ ਰਹੀ ਹੈ ਉਹ ਪੈਨਲਟੀ ਦੇ ਵਿੱਚ ਜੇ ਤੁਸੀਂ ਪੈਨਲਟੀ ਤੋਂ ਬਚਣਾ ਚਾਹੁੰਦੇ ਹੋ ਤਾਂ ਸਾਨੂੰ ਇਸ ਫੋਨ ਨੰਬਰ ਤੇ ਕੰਟੈਕਟ ਕਰੋ ਉਹ ਜਿਹੜਾ ਫੋਨ ਨੰਬਰ ਸੀ ਉਹ ਇਸ ਕਾਲ ਸੈਂਟਰ ਤੇ ਆਂਦਾ ਸੀਗਾ ਉਸ ਤੋਂ ਬਾਅਦ ਇਹ ਇਹ ਕਾਲ ਤੇ ਜਿਹੜਾ ਵੀ ਬੰਦਾ ਫਸ ਜਾਂਦਾ ਸੀ ਇਸ ਗੱਲ ਦੇ ਵਿੱਚ ਉਹ ਇਹਨਾਂ ਨੂੰ ਕਾਲ ਕਰਦਾ ਸੀਗਾ ਇਹ ਕਾਲ ਕਰਕੇ ਫਿਰ ਉਹਨੂੰ ਕਨਵਿੰਸ ਕਰਦੇ ਸੀਗੇ ਕਿ ਇਲੀਗਲ ट्रांजैक्शन ਤੁਸੀਂ ਕੀਤੀ ਹੈ ਤੇ ਇਹਦਾ ਇਹਦਾ ਬਚਨ ਦਾ ਇੱਕ ਇੱਕੋ ਇੱਕ ਤਰੀਕਾ ਇਹ ਹੈ ਕਿ ਕੋਈ ਗਿਫਟ ਕਾਰਡ ਜਿਹੜਾ ਹੈਗਾ ਇਹਨਾਂ ਨੂੰ ਦੱਸਦੇ ਸੀਗੇ ਕਿ ਤੁਸੀਂ ਉਹ ਖਰੀਦੋਗੇ ਤਾਂ ਜਾ ਕੇ ਤੁਹਾਡੀ ट्रांजैक्शन ਨੂੰ ਅਸੀਂ ਲੀਗਲਾਈਜ਼ ਕਰ ਪਾਵਾਂਗੇ ਤਾਂ ਇਸ ਇਸ ਬਹਾਨੇ ਸਿਰ ਇਸ ਤਰ੍ਹਾਂ ਇੱਕ ਤਰੀਕੇ ਨਾਲ ਉਹ ਬੇਵਕੂਫ ਬਣਾ ਕੇ ਉਹ ਗਿਫਟ ਕਾਰਡ ਜਿਹੜਾ ਸੀ ਖਰੀਦ ਲੈਂਦੇ ਸੀਗੇ ਉਹ ਗਿਫਟ ਕਾਰਡ ਕਿਸੇ ਵੀ ਡਾਲਰ ਦਾ ਕੋਈ 100 ਡਾਲਰ ਤੋਂ ਲੈ ਕੇ 1000 ਡਾਲਰ ਤੱਕ ਦਾ ਉਹ ਗਿਫਟ ਕਾਰਡ ਜਿਹੜਾ ਹੋ ਜਾਂਦਾ ਸੀਗਾ ਤਾਂ اسی ਤਰੀਕੇ ਨਾਲ ਇਹ ਮਲਟੀਪਲ ਕਸਟਮਰਸ ਨੂੰ ਜਿਹੜੀ ਸੀਗੇ ਇਹ ਠੱਗੀ ਮਾਰਦੇ ਸੀ ਉਹਨਾਂ ਨਾਲ ਤੇ ਇਹਨਾਂ ਦਾ ਕੰਮ ਹੀ ਕਾਲ ਸੈਂਟਰ ਦਾ ਸਿਰਫ ਇਹੀ-ਇਹੀ ਕੰਮ ਸੀਗਾ ਇਹ ਕੋਈ ਕਿਸੇ ਹੋਰ ਕੰਪਨੀ ਨਾਲ ਜੁੜੇ ਹੋਏ ਨਹੀਂ ਸੀਗੇ ਇਹਨਾਂ ਦਾ ਕੰਮ ਹੀ ਠੱਗੀ ਮਾਰਨ ਦੇ ਵਾਸਤੇ ਰੱਖਿਆ ਹੋਇਆ ਸੀਗਾ ਜਿਹੜੇ ਇਹਨਾਂ ਦੇ ਮੇਨ ਜਿਹੜੇ ਸਰਗਨਾ ਹੈਗੇ ਜਿਹੜਾ ਆਪਰੇਟ ਕਰ ਰਿਹਾ ਉਹ ਗੁਜਰਾਤ ਦੇ ਵਿੱਚ ਬੈਠਾ ਹੈ ਉਹਦੀ ਵੀ ਸਾਡੇ ਕੋਲ ਡਿਟੇਲਸ ਜਿਹੜੀਆਂ ਹੈਗੀਆਂ ਆ ਗਈਆਂ ਉਹ ਇਸ ਟਾਈਪ ਦੇ ਹੋਰ ਵੀ ਸ਼ਾਇਦ ਕਾਲ ਸੈਂਟਰ ਆਪਰੇਟ ਕਰਦਾ ਹੋਵੇ ਹੋਰ ਵੀ ਪੂਰੇ ਇੰਡੀਆ ਦੇ ਵਿੱਚ ਸ਼ਾਇਦ ਕਰਦਾ ਹੋਵੇ ਤਾਂ ਉਹਦੀ ਡਿਟੇਲਸ ਵੀ ਸਾਡੇ ਕੋਲ ਆ ਰਹੀ ਹੈ ਤੇ ਛੇਤੀ ਵੀ ਉਹਦੋਂ ਵੀ ਰੇਡ ਕਰਕੇ ਉਹਨੂੰ ਅਰੈਸਟ ਕੀਤਾ ਜਾਵੇਗਾ ਇਹ ਜਿਸ ਵਾਸਤੇ ਚੱਲ ਰਿਹਾ ਹੈ ਕੋਰਪੋਰੇਟ ਅੰਦਰ ਦੀ ਇਨਵੈਸਟੀਗੇਸ਼ਨ ਕੀ ਹੈ ਕਿਨੇ ਲੋਕੀ ਰਿਪੋਰਟ ਹੈ ਕਿ ਕੋਈ ਐਸਆਈਸੀ ਆ ਕੋਈ ਸੀਕ੍ਰੀਟ ਇਨਫੋਰਮੇਸ਼ਨ ਦਿੱਤੀ ਹੈ ਅਰੇ ਸੀਕ੍ਰੀਟ ਇਹ ਜਿਹੜੀ ਕਰੀਬ 6 ਮਹੀਨਿਆਂ ਤੋਂ ਇਹ ਜਿਹੜਾ ਸੀਗਾ ਕਾਲ ਸੈਂਟਰ ਤਿੰਨ ਤੋਂ 6 ਮਹੀਨਿਆਂ ਦੇ ਆਸ-ਪਾਸ ਚੱਲ ਰਿਹਾ ਸੀਗਾ ਇਹ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਫਿਰ ਸਾਡੀ ਜਿਹੜੀ ਪਾਰਟੀ ਸੀਗੀਆਂ ਉਹਨਾਂ ਨੇ ਪ੍ਰੋਪਰ ਇਹਦੀ ਰੈਕੀ ਕੀਤੀ ਇਹਨੂੰ ਵੈਰੀਫਾਈ ਕੀਤਾ ਵੈਰੀਫਾਈ ਕਰਨ ਤੋਂ ਬਾਅਦ ਉਹ ਲੱਗਿਆ ਕਿ ਬਾਕੀ ਇਹ ਇਲੀਗਲ ਹੈ ਤਾ ਉਹਦੇ ਬੇਸ ਤੇ ਅਸੀਂ ਫਿਰ ਰੇਡ ਲੇਟ ਨਾਈਟ ਰੇਡ ਕਰਕੇ ਇਹਨਾਂ ਨੂੰ ਸਾਰਿਆਂ ਨੂੰ ਅਰੈਸਟ ਕੀਤਾ ਸੋ ਪਿਛਲੇ 2 ਮਹੀਨੇ ਪਹਿਲਾਂ ਵੀ ਸਟੇਟ ਸਾਈਬਰ ਸੈੱਲ ਨੇ ਇਸੇ ਇੰਡਸਟਰੀਅਲ ਏਰੀਆ ਦੇ ਵਿੱਚ ਵੀ ਲੋਕਾਂ ਨੂੰ ਜੋ ਬੜਾ ਇਜ਼ੀ ਇੱਥੇ ਹੈਗਾ ਕਿ ਬੜੇ ਆਰਾਮ ਨਾਲ ਇਸ ਤਰ੍ਹਾਂ ਦੀ ਜਿਹੜੀ ਟਰੱਕੀ ਉਹ ਵੀ ਵਿਦੇਸ਼ ਦਾ ਕੁਝ ਇਸੇ ਤਰ੍ਹਾਂ ਦਾ ਲਿੰਕ ਹੈਗਾ ਉਹ ਵੀ ਸੇਮ ਹੀ ਉਹ ਵੀ ਯੂਐਸ ਦੇ ਕਸਟਮਰਸ ਦੀ ਸਗੇ ਸ਼ਾਇਦ ਜਿਹੜਾ ਨਾਲ ਉਹ ਚੱਲ ਰਿਹਾ ਜੀ ਇਹ ਬੇਸਿਕਲੀ ਜਿਵੇਂ ਹੁਣ ਆਪਣਾ ਮੌਲੀ ਇੱਕ ਇੰਡਸਟਰੀਅਲ ਹੱਬ ਹੈਗਾ ਕਾਫੀ ਇੱਥੇ ਕਾਲ ਸੈਂਟਰਸ ਜਿਹੜੇ ਹੈਗੇ ਚੱਲਦੇ ਆ ਤੇ ਉਹ ਚ ਮੈਜੋਰਟੀ ਜਿਹੜੇ ਕਾਲ ਸੈਂਟਰਸ ਆ ਜੈਨੂਨ ਹੈ ਕਿਸੇ ਨਾ ਕਿਸੇ ਕੰਪਨੀ ਦੇ ਕਾਲ ਸੈਂਟਰਸ ਆ ਉਹਨਾਂ ਨਾਲ ਜੁੜੇ ਹੋਏ ਆ ਕਾਫੀ ਫੋਰਨ ਕੰਪਨੀਆਂ ਜਿਹੜੇ ਕਾਲ ਸੈਂਟਰਸ ਆ ਉਹ ਵੀ ਇੱਥੇ ਚੱਲਦੇ ਆ ਬਟ ਇਹ ਕਾਲ ਸੈਂਟਰਾਂ ਦੀ ਆੜ ਦੇ ਵਿੱਚ ਕੁਝ ਲੋਕ ਠੱਗੀ ਮਾਰਨ ਦੇ ਨਤੀਜੇ ਨਾਲ ਆਪਦੇ ਕਾਲ ਸੈਂਟਰਸ ਖੋਲੇ ਹੋਏ ਜਿੰਨਾਂ ਨੇ ਤੇ ਇਹ ਵੀ ਉਹਨਾਂ ਚ ਇੱਕ ਕਾਲ ਸੈਂਟਰ ਸੀਗਾ ਬਲਕਿ ਤੁਹਾਡੇ ਮਾਧਿਅਮ ਤੋਂ ਮੈਂ ਸਾਰਿਆਂ ਨੂੰ ਇਹ ਵਾਰਨਿੰਗ ਵੀ ਦੇਣਾ ਚਾਹੂੰਗਾ ਕਿ ਜਿੱਥੇ ਵੀ ਇਹ ਇਲੀਗਲ ਕਾਲ ਸੈਂਟਰਸ ਚੱਲ ਰਹੇ ਆ ਉਹਨਾਂ ਦੇ ਖਿਲਾਫ ਇਸੇ ਤਰ੍ਹਾਂ ਹੀ ਮੋਹਾਲੀ ਪੁਲਿਸ ਸਖਤੀ ਨਾਲ ਜਿਹੜਾ ਹੈ ਐਕਸ਼ਨ ਲੈਂਦੀ ਰਹੇ ਸਰ ਇੰਟਰਲਿੰਕ ਹੈਗਾ ਸੀ ਪਿਛਲੇ ਕੇਸ ਨਾਲ ਇਹਨਾਂ ਵਿੱਚੋਂ ਕੋਈ ਕਿਉਂਕਿ ਉਹ ਵੀ ਬੰਦੇ ਬਾਹਰ ਦੇ ਸੀਗੇ ਕੋਈ ਖੈਦਰਾਬਾਦ ਦਾ ਕਿਉਂਕਿ ਇੰਡੀਆ ਆਇਆ ਸੋ ਇਹ ਇਚ ਕੋਈ ਐਸਾ ਸਪੈਸੀਫਿਕ ਲਿੰਕ ਤਾਂ ਨਹੀਂ ਸਾਨੂੰ ਆਇਆ ਸਾਹਮਣੇ ਪਰ ਹਾਂ ਇਹ ਬਾਹਰਲੇ ਬੰਦੇ ਇਹ ਵੀ ਬੰਦੇ ਬਾਹਰਲੇ ਆ ਜਿਹੜੇ ਇਚ ਗੁਜਰਾਤ ਤੋਂ ਜਿਹੜਾ ਸੀਗੇ ਆਪਰੇਟ ਹੋ ਰਿਆ ਸੀਗਾ ਮੇਨ ਜਿਹੜਾ ਸੀਗਾ ਇਹਨਾਂ ਦਾ ਮਾਸਟਰਮਾਈਂਡ ਜਿਹੜਾ ਸੀ ਗੁਜਰਾਤ ਬੈਠਾ ਸਰ ਪੁਲਿਸ ਹੁਣ ਕਿਸ ਤਰ੍ਹਾਂ ਦੀ ਇਨਵੈਸਟੀਗੇਸ਼ਨ ਕਰ ਰਹੀ ਹੈ ਕਿ ਕੌਣ ਫੇਕ ਹੈ ਕਿਸ ਤਰ੍ਹਾਂ ਲੀਗਲ ਹੈ ਇਲੀਗਲ ਹੈ ਕਿਉਂਕਿ ਜਿਦਾ ਤੁਸੀਂ ਵੀ ਕਹਿਆ ਆਬਵੀਅਸਲੀ ਹੱਬ ਹੈ ਇੰਡਸਟਰੀਅਲ ਏਰੀਆ ਹੁਣ ਪੁਲਿਸ ਕਿਸ ਤਰ੍ਹਾਂ ਵੈਰੀਫਾਈ ਕਰ ਰਹੀ ਹੈ ਕਿ ਜਿਹੜੇ ਵੀ ਕਾਲ ਸੈਂਟਰ ਚੱਲ ਰਹੇ ਨੇ ਕਿ ਵਿਦੇਸ਼ ਦਾ ਲਿੰਕ ਜਿਹੜਾ ਸਾਹਮਣੇ ਆਉਂਦਾ ਹੈ ਬਿਲਕ ਕਿਸੇ ਨੂੰ ਸ਼ੱਕ ਨਾ ਹੋਵੇ ਬੜੇ ਉਸ ਤਰੀਕੇ ਦੇ ਨਾਲ ਪਲਾਨ ਤਰੀਕੇ ਨਾਲ ਤੋਂ ਪੰਜਾਬ ਪੁਲਿਸ ਮੁਹਾਲੀ ਪੁਲਿਸ ਖਾਸ ਕਰਕੇ ਕੀਤਾ ਨਹੀਂ ਇਹਦੇ ਵਿੱਚ ਇੱਕ ਤਾਂ ਸਾਡੇ ਰੈਗੂਲਰ ਜਿਹੜੀ ਵੈਰੀਫਿਕੇਸ਼ਨਸ ਹੈਗੀ ਉਹ ਵੀ ਚੱਲਦੀਆਂ ਪਈਆਂ ਪਰ ਇਹਦੇ ਨਾਲ ਨਾਲ ਸਾਨੂੰ ਇਨਫੋਰਮੇਸ਼ਨਸ ਵੀ ਰੈਗੂਲਰਲੀ ਜਿਹੜੇ ਵੀ ਫੇਕ ਕਾਲ ਸੈਂਟਰਸ ਆ ਉਹਨਾਂ ਦੀ ਆਉਣੀਆਂ ਸ਼ੁਰੂ ਹੋ ਗਈਆਂ ਹਫ਼ਤੇ ਜਦੋਂ ਅਸੀਂ ਦੋ ਤਿੰਨ ਰੇਡਸ ਕੀਤੀਆਂ ਤੁਹਾਡੇ ਮਾਧਿਅਮ ਤੋਂ ਮੈਂ ਸਾਰਿਆਂ ਨੂੰ ਇਹ ਵੀ ਕਹਿਣਾ ਚਾਹੂੰਗਾ ਜੇ ਕਿਸੇ ਨੂੰ ਇਸ ਟਾਈਪ ਦੀ ਇਨਫੋਰਮੇਸ਼ਨ ਮਿਲਦੀ ਹੈ ਤੁਸੀਂ ਸਾਡੇ ਨਾਲ ਸ਼ੇਅਰ ਕਰ ਸਕਦੇ ਤੁਸੀਂ ਮੇਰੇ ਨਾਲ ਪਰਸਨਲੀ ਆਫਿਸ ਜਾ ਕੇ ਸ਼ੇਅਰ ਕਰ ਸਕਦੇ ਜਾਂ ਸਾਡੇ ਪਿਡ ਆਫੀਸ਼ਲ ਨੰਬਰਸ ਹੈ ਉਹਨਾਂ ਤੇ ਸ਼ੇਅਰ ਕਰ ਸਕਦੇ ਹੋ ਤੇ ਤੁਹਾਡੀ ਜਿਹੜੀ ਆਈਡੈਂਟੀਟੀ ਹੈ ਉਹ ਅਸੀਂ ਸੀਕਰਟ ਰੱਖਾਂਗੇ ਸਰ ਕਿੰਨੇ ਦੋਸ਼ੀ ਫੜੀ ਲੜਕੀਆਂ ਲੜਕੀਆਂ ਇਹਦੇ ਵਿੱਚ ਟੋਟਲ 37 ਦੋਸ਼ੀ ਜਿਹੜੇ ਹੈਗੇ ਅਸੀਂ ਫੜੇ ਆ ਇਹਦੇ ਵਿੱਚੋਂ 25 ਲੜਕੇ ਅਤੇ 12 ਲੜਕੀਆਂ ਏਜ ਫੈਕਟਰ ਕੀ ਸੀਗਾ ਬਾਈ ਪ੍ਰੋਫੈਸ਼ਨਲ ਉਹੀ ਕੰਮ ਕਰਦੇ ਸੀ ਕੋਈ ਹੋਰ ਵੀ ਕੰਮ ਨਾਲ ਨਹੀਂ ਇਹ ਬੇਸਿਕਲੀ ਜਿਹੜੇ ਯੰਗ ਹੈਗੇ ਆ ਆਈਟੀ EMPLOYEES ਜਿਹੜੇ ਹੈਗੇ ਆ ਉਹਦੀ ਤਹਿਤ ਆਂਦੇ ਸੀਗੇ ਪਰ ਇਹ ਜਾਦਾ ਲਾਲਚ ਪੈਸੇ ਕਮਾਉਣ ਦੇ ਲਾਲਚ ਦੇ ਮਾਰੇ ਜਿਹੜਾ ਹੈਗਾ ਇਹ ਇਲੀਗਲ ਕੰਮ ਦੇ ਵਿੱਚ ਇਹ ਫਸੇ ਹੋਏ ਸੀ ਇਹ ਜਿਹੜੇ ਸੀਗੇ ਨਾਰਮਲ EMPLOYES ਪਰ ਇਹ ਇਹਨਾਂ ਨੂੰ ਪਤਾ ਸੀਗਾ ਸਾਰਿਆਂ ਨੂੰ ਨੌਲੇਜ ਸੀ ਕਿ ਅਸੀਂ ਇਲੀਗਲ ਕੰਮ ਕਰ ਰਹੇ ਹਾਂ ਕਿਉਂਕਿ ਇਹੀ ਕਾਲਸ ਕਰਦੇ ਸੀ ਇਹਨਾਂ ਦੇ ਵਿੱਚ ਵਿੱਚੋਂ ਬੰਦੇ ਇਹਨਾਂ ਦੀ ਆਪਦੀ ਆਪਦੀ ਡਿਊਟੀਆਂ ਵੱਡੀਆਂ ਹੋਈਆਂ ਸੀਗੀਆਂ ਜਿਵੇਂ ਕੁਝ ਇਹਦੇ ਵਿੱਚ ਹੁੰਦੇ ਸੀਗੇ ਡਾਇਲਰਸ ਡਾਇਲਰਸ ਦਾ ਮਤਲਬ ਇਹ ਹੋ ਗਿਆ ਕਿ ਜਿਹੜੇ ਬੰਦੇ ਨੇ ਕਾਲ ਲੈਣੀ ਹੈ ਜਿਹੜੇ ਉਹਨਾਂ ਨੂੰ ਕਾਲ ਕਰਦੇ ਸੀ ਜਾਂ ਉਹਨਾਂ ਤੋਂ ਕਾਲ ਲੈਂਦੇ ਸੀ ਫਸਟ ਹੱਬ ਆ ਗਈ ਕੁਝ ਇਹਨਾਂ ਚੋਂ ਬੈਂਕਰਸ ਬਣ ਜਾਂਦੇ ਸੀਗੇ ਕਿ ਜਿਹੜੇ ਬੈਂਕਰ ਸੀਗੇ ਉਹਨਾਂ ਨੂੰ ਇਹ ਜੋੜਦੇ ਸੀ ਕਿ ਜੀ ਅਸੀਂ ਤੁਹਾਡਾ ਜਿਹੜਾ ਕੋਆਰਡੀਨੇਟ ਤੁਹਾਡੇ ਬੈਂਕ ਦੀ ਬ੍ਰਾਂਚ ਦੇ ਨਾਲ ਕਰਾ ਦਿੰਨੇ ਆ ਠੀਕ ਹੈ ਤੇ ਬੈਂਕ ਦੀ ਬ੍ਰਾਂਚ ਨਾਲ ਕਰਾ ਕੇ ਤਾਂ ਕਿ ਤੁਸੀਂ ਆਪਦਾ ਇਹਨੂੰ ਰੈਕਟੀਫਾਈ ਕਰ ਸਕੋ ਤੁਹਾਨੂੰ ਤਰੀਕਾ ਦੱਸ ਦੇਣਗੇ ਰੈਕਟੀਫਾਈ ਕਰਨ ਦਾ ਤੁਹਾਡਾ ਜਿਹੜਾ ਨੁਕਸਾਨ ਹੈ ਉਹ ਨਾਲ ਘਟ ਜੇਗਾ ਤਾਂ ਉਹ ਕੁਝ ਬੈਂਕਰਸ ਬਣ ਜਾਂਦੇ ਸੀਗੇ ਸਿਮੀਦਰ ਲਈ ਕੁਝ ਈਮੇਲ ਵਾਲੇ ਹੁੰਦੇ ਸੀ ਜਿਹੜੇ ਈਮੇਲ ਬਲਾਸ ਕਰਦੇ ਸੀਗੇ ਉਸ ਤੋਂ ਬਾਅਦ ਜਿਹੜੀ ਸੀਗੀ ਬੈਂਕ ਤੋਂ ਜਿਹੜੀ ਇਨਫੋਰਮੇਸ਼ਨ ਆਂਦੀ ਸੀਗੀ ਉਹ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਉਹਨੂੰ ਇਸਤੇਮਾਲ ਕਰਦੇ ਹੋਏ ਉਹਨਾਂ ਤੋਂ ਫਿਰ ਪੈਸੇ ਜਿਹੜੇ ਵਿਡਰਾਅ ਕਰਦੇ ਸੀ ਸਰ ਅਮਾਉਂਟ ਕਿੰਨੀ ਇਡੈਂਟੀਫਾਈ ਹੋਈ ਕਿੰਨਾ ਕਿੰਨਾ ਨੇ ਅਮਾਉਂਟ ਹਜੇ ਤਾਂ ਤਾਜੀ ਇਨਵੈਸਟੀਗੇਸ਼ਨ ਇਹਦੀ ਚੱਲਦੀ ਪਈ ਹੈ ਪਰ ਆਈ ਏਮ ਸ਼ੋਰ ਇਹ ਕਰੋਨਾ ਚ ਹੀ ਜਾਏਗੀ ਅਮਾਉਂਟ ਜਿਹੜੀ ਸਰ ਦੇ ਕਿਦੇ ਵਿੱਚ ਇੱਕ ਹੋਰ ਕੁਐਸ਼ਨ ਹੈ ਕਿ ਇਹ ਜਿਹੜੀ ਸੈਕਟੀ ਮੁੰਦੇ ਗੁਰਿਆ ਫੜੀ ਵਿੱਚ ਕੋਈ ਲੋਕਲ ਇਨਵੋਲਵਮੈਂਟ ਸਾਹਮਣੇ ਆ ਰਹੀ ਹੈ ਹਾਲਾਂਕਿ ਦੇਖੀ ਤੁਸੀਂ ਦੱਸਿਆ ਕਿ ਮੋਸਟਲੀ ਬਾਹਰ ਦੇ ਨਾਗਾਲੈਂਡ ਕੋਈ ਲੋਕਲ ਇਨਵੋਲਵਮੈਂ ਤਾ ਮਤਲਬ ਜਿਹੜੇ ਸੀ ਚਲਾਨ ਵਾਲੇ ਕਾਲ ਸੈਂਟਰ ਉਹ ਵੀ ਬਾਹਰਲੇ ਸੀ ਠੀਕ ਹੈ ਹਾਂ ਜਿਹੜੇ ਬਾਕੀ ਦਾ EMPLOYEES ਹੀ ਸੀਗੇ ਦੇਖੋ ਜਿਵੇਂ ਵੀ ਆ ਚਾਹੇ ਉਹ ਲਾਲਚ ਦੇ ਮਾਰੇ ਆਵਦਾ ਕੀਤੇ ਸੀਗੇ ਇਵਨ EMPLOYEES ਵੀ ਜਿਹੜੇ ਲੋਕਲ ਜਿਵੇਂ ਹਾਈਲੈਟਸਟਿਕ ਦੀ ਗੱਲ ਕਰੀਏ ਤਾਂ ਉਹ ਲੋਕਲ ਨਹੀਂ ਸੀਗੇ ਕੋਈ ਵੀ ਸਰ ਸਾਹਿਬ ਇਹਦੇ ਵਿੱਚ ਫਿਰ ਟ੍ਰੇਨ ਕਰਕੇ ਇੱਥੇ ਭੇਜਦੇ ਸੀਗੇ ਇੱਥੇ ਆ ਕੇ ਟ੍ਰੇਨਿੰਗ ਦਿੰਦੇ ਸੀਗੇ ਬਾਅਦ ਉਹ ਇੱਥੇ ਆ ਕੇ ਟ੍ਰੇਨਿੰਗ ਹੈ ਜੀ ਉਹ ਤਾਂ ਬੇਸਿਕਲੀ ਆਵਦਾ ਆਵਦਾ ਰੋਲ ਉਹਨਾਂ ਨੂੰ ਸਮਝਾਤਾ ਰੋਲ ਸਮਝਾ ਕੇ ਕਿ ਉਹਨਾਂ ਨੇ ਕੀ ਗੱਲ ਕਰਨੀ ਹੈ ਇੰਗਲਿਸ਼ ਚ ਗੱਲ ਕਰਨੀ ਹੈ ਕਿਸ ਹਿਸਾਬ ਨਾਲ ਗੱਲ ਕਰਨੀ ਉਹ ਸਾਰੀਆਂ ਚੀਜ਼ਾਂ ਇੱਥੇ ਟ੍ਰੇਨ ਹੋ ਜਾਂਦੇ ਸੀਗੇ ਉਹ ਟ੍ਰੇਨ ਆਫਟਰ ਐਕਸਪਰਟ ਬਣ ਕੇ ਉਹ ਸਾਮਲ ਉਠਾ ਕੇ ਮਾਰਦੇ ਸਰ ਇਹਦੇ ਵਿੱਚ ਇੱਕ ਬੜੀ ਅਹਿਮ ਗੱਲ ਹੈ ਜਿੱਦਾਂ ਤੁਸੀਂ ਦੱਸਿਆ ਕਿ ਗੁਜਰਾਤ ਚ ਬੈਠੇ ਮਾਸਟਰਮਾਈਂਡ ਜਿਹੜਾ ਆਪਰੇਟ ਕਰਾਉਂਦੇ ਉਹ ਜਿਹੜਾ ਸਾਈਬਰ ਸੈੱਲ ਤੁਹਾਡਾ ਜਿਹੜਾ ਸਟੇਟ ਸਾਈਬਰ ਸੈੱਲ ਹੈ ਉਹਨਾਂ ਨੇ ਵੀ ਇਹ ਗੱਲ ਕਹੀ ਸੀ ਕਿ ਗੁਜਰਾਤ ਉਸੀ ਸਾਈਟ ਦੇ ਡੇ ਬੈਠੇ ਹੈ ਉਹ ਸਾਰਾ ਇੱਕ ਨੈਟਵਰਕ ਚੱਲਦਾ ਹੈ ਕਰ ਸਕਦੇ ਆ ਕਿ ਤੁਸੀਂ ਇਸ ਨੂੰ ਵੀ ਇਨਵੈਸਟੀਗੇਸ਼ਨ ਕਰੋ ਬਿਲਕੁਲ ਜੀ ਬਿਲਕੁਲ ਅਸੀਂ ਸਾਡਾ ਰੈਗੂਲਰ ਕੋਆਰਡੀਨੇਸ਼ਨ ਹੁੰਦਾ ਸਟੇਟ ਸਾਈਬਰ ਸੈੱਲ ਦੇ ਨਾਲ ਤੇ ਜੇ ਇਹ ਦੇ ਇਸ ਕੇਸ ਤੇ ਉਹਨਾਂ ਦੇ ਕੇਸ ਦੇ ਵਿੱਚ ਕੋਈ ਲਿੰਕ ਵੀ ਬੰਦ ਹੈ ਤਾਂ ਅਸੀਂ ਜੁਆਇੰਟਲੀ ਜਿਹੜੇ ਹੈਗੇ ਚ ਇਨਵੈਸਟੀਗੇਸ਼ਨ ਕਰਦੇ ਹੋਏ ਪ੍ਰੋਪਰ ਜਿਹੜੇ ਵੀ ਬੰਦੇ ਕਸੂਰਵਾਰ ਉਹਨਾਂ ਦੇ ਖਿਲਾਫ ਐਕਸ਼ਨ ਲਵਾਂਗੇ ਸਰ ਇਹ ਕਹਿੰਦੇ ਵਿਦੇਸ਼ੀ ਕੀ ਕਰਦੇ ਕਹਿੰਦੇ ਇੰਡੀਆ ਦੇ ਇਹ ਮжоਰਟੀ ਇਹਨਾਂ ਦਾ ਟਾਰਗੇਟ ਵਿਦੇਸ਼ੀ ਹੁੰਦਾ ਸੀ ਇੰਡੀਆ ਦਾ ਹਜੇ ਤੱਕਰ ਸਾਨੂੰ ਕੋਈ ਸਾਹਮਣੇ ਨਹੀਂ ਆਇਆ ਸੀ ਦੇਖਣ ਜਾ ਰਿਹਾ ਕਿ ਕੋਈ ਕਸਟਮ ਅਫੀਸਰ ਬਣ ਕੇ ਆ ਕੁਝ ਬਣ ਕੇ ਆ ਫੋਨ ਕਰਦੇ ਕ ਕੁਝ ਇਸ ਮਾਰਕੇ ਜਾਂ ਜੀ ਕਿ ਉਹ ਸੀ ਭਾਗ ਲੈਣੇ ਆ ਉਦ ਰਿਗਾਰਡਿੰਗ ਵਿੱਚ ਕਾਫੀ ਛੋਟੇ ਪੁਆਇੰਟ ਤੇ ਨਹੀਂ ਬਿਲਕੁਲ ਤੁਸੀਂ ਵਧੀਆ ਪੁਆਇੰਟ ਸਕੇ ਹੈ ਇਹ ਚ ਇਹ ਨਵਾਂ ਤਰੀਕਾ ਨਵਾਂ ਤਾਂ ਨਹੀਂ ਰਿਹਾ ਕਰ ਕਰੀ ਪਿਛਲੇ 1-2 ਸਾਲ ਤੋਂ ਸਾਡੇ ਧਿਆਨ ਚ ਵੀ ਆ ਰਿਹਾ ਹੈ ਸੀ ਇਨਫੈਕਟ ਇੱਕ ਦੋ ਗੈੰਗ ਵੀ ਫੜੇ ਆ ਦੇ ਰਿਗਾਰਡਿੰਗ ਉਹ ਚ ਤੁਹਾਡੇ ਮਾਧਿਅਮ ਤੋਂ ਮੈਂ ਸਾਰਿਆਂ ਨੂੰ ਇਹਦੇ ਬਾਰੇ ਅਵੇਅਰ ਵੀ ਕਰਨਾ ਚਾਹੂੰਗਾ ਕਿ ਇਹ ਚ ਕੋਈ ਤੁਹਾਨੂੰ ਕਾਲ ਆਏਗਾ ਉਹ ਚ ਇੱਕ ਬੰਦਾ ਕਹਿੰਦਾ ਜੀ ਕਿ ਤੁਹਾਡੇ ਮੁੰਡੇ ਨੂੰ ਅਸੀਂ ਫੜਿਆ ਹੋਇਆ ਹੈ ਜਾਂ ਕੋਈ ਸੀਬੀਆਈ ਅਫਸਰ ਬਣ ਕੇ ਕਾਲ ਕਰਦਾ ਜਾਂ ਪੰਜਾਬ ਪੁਲਿਸ ਅਫਸਰ ਬਣ ਕੇ ਕਾਲ ਕਰਦਾ ਹੈ ਕਿ ਲਈ ਤੁਹਾਡੇ ਮੁੰਡੇ ਨੂੰ ਫੜਿਆ ਹੋਇਆ ਹੈ ਇਮੀਡੀਏਟਲੀ ਪੈਸੇ ਦਿਓ ਤਾਂ ਨਹੀਂ ਤਾਂ ਫਿਰ ਇਹ ਕਾਰਵਾਈ ਕੀਤੀ ਜਾਏਗੀ ਇਹਦੇ ਖਿਲਾਫ ਅਸੀਂ ਅਰੈਸਟ ਪਾਣਾ ਪੈਜੇਗਾ ਜਾਂ ਫਿਰ ਇਸੇ ਤਰੀਕੇ ਨਾਲ ਕੋਈ ਕਸਟਮ ਤੌਰ ਤੇ ਕਾਲ ਕਰਦਾ ਹੈ ਕਿ ਜੀ ਆ ਤੁਹਾਡੀ ਤੁਹਾਡੇ ਨਾਮ ਤੇ ਇੱਕਾ ਸ਼ਿਪਮੈਂਟ ਆਈ ਹੋਈ ਹੈ ਤਾ ਇਸ ਇਹ ਚ ਤਰੀ ਇਲੀਗਲ ਡਰੱਗਸ ਆ ਜਾਂ ਕੁਛ ਇਹ ਜੀ ਇਲੀਗਲ ਚੀਜ਼ ਹੈ ਜਿਹਦੇ ਖਿਲਾਫ ਤੁਹਾਡਾ ਐਕਸ਼ਨ ਲੈਣਾ ਪਵੇਗਾ ਤਾਂ ਤੁਸੀਂ ਇਹ ਪਾਰਸਲ ਜਿਹੜਾ ਹੈਗਾ ਉਹ ਚ ਅਕਾਊਂਟ ਚ ਪੈਸੇ ਪਾਉਂਗੇ ਤਾਂ ਪਾਰਸਲ ਤੁਹਾਡੇ ਨਾਂ ਤੇ ਨਹੀਂ ਸ਼ਿਪ ਹੋਏਗਾ ਇਸ ਟਾਈਪ ਦੇ ਬਹੁਤ ਤਰੀਕੇ ਨਾਲ ਫਰਾਡ ਜਿਹੜੇ ਹੁੰਦੇ ਆ ਤਾਂ ਇਹ ਚ ਆਪਾਂ ਸਾਰਿਆਂ ਨੂੰ ਇਸ ਚੀਜ਼ ਬਾਰੇ ਅਵੇਅਰ ਰਹਿਣ ਦੀ ਲੋੜ ਹੈ ਕਿ ਇਹ ਜੇ ਕੋਈ ਫਰਾਡ ਆਂਦੇ ਆ ਤਾਂ ਤੁਸੀਂ ਪਹਿਲਾਂ ਇਸ ਚ ਕੋ ਫਰਾਡ ਕਾਲ ਆਂਦੀ ਆ ਤਾਂ ਤੁਸੀਂ ਪਹਿਲਾਂ ਵੈਰੀਫਾਈ ਕਰੋ ਇਸ ਚ ਤਾਂ ਇਮੀਡੀਏਟਲੀ ਜਿਹੜੀ ਹੈ ਤੁਸੀਂ ਪੈਸੇ ਜਿਹੜਾ ट्रांजैक्शन ਕਰਦੇ ਹੋ ਤਾਂ ਉਸ ਤਰੀਕੇ ਨਾਲ ਇਹ ਫਰਾਡ ਵਾਲਿਆਂ ਨੂੰ ਜਿਹੜੀ ਹੈ ਉਹਨਾਂ ਨੂੰ ਉਚਾਹਤ ਉਚਾਹ ਜਿਹੜਾ ਇਸ ਚੀਜ਼ ਤੇ ਇਹਦੇ ਰਿਗਾਰਡਿੰਗ ਜਸਟ ਇਨ ਕੇਸ ਕੋਈ ਫਰਾਡ ਹੋ ਵੀ ਜਾਂਦਾ ਤਾਂ ਤੁਸੀਂ ਇਮੀਡੀਏਟਲੀ ਜਿਹੜਾ ਪੁਲਿਸ ਤੇ ਹੈਲਪਲਾਈਨ ਨੰਬਰਸ ਤੇ ਤੁਸੀਂ ਕਾਲ ਕਰ ਸਕਦੇ ਹੋ ਤਾਂ ਕਿ ਇਮੀਡੀਏਟਲੀ ਟ੍ਰਾਂਜੈਕਸ਼ਨ ਹੈ ਉਹ ਕੁਝ ਟਾਈਮ ਦੇ ਅੰਦਰ ਅੰਦਰ ਸੀ ਰੁਕਵਾ ਵੀ ਸਕਦੇ ਹੋ ਉਹਦੇ ਵਿੱਚ ਸਰ ਸਾਈਬਰ ਸੈੱਲ ਦੇ ਮਾਮਲੇ ਲਗਾਤਾਰ ਆਨਲਾਈਨ ਫਰਾਡ ਦੇ ਮਾਮਲੇ ਜਿੱਦਾਂ ਤੁਸੀਂ ਇੱਕ ਐਗਜ਼ਾਮਪਲ ਦੇ ਆ ਲਗਾਤਾਰ ਵੱਧਦੇ ਜਾ ਰਹੇ ਪੰਜਾਬ ਪੁਲਿਸ ਇਹ ਮੌਲਜੀ ਦੇ ਪੁਲਿਸ ਇਸ ਤਰ੍ਹਾਂ ਦੀਆਂ ਚੀਜ਼ਾਂ ਕਰ ਰਹੀ ਕਿਉਂਕਿ ਕੰਪਲੇਂਟਸ ਕੰਟੀਨਿਊ ਆ ਰਹੀਆਂ ਆਨਲਾਈਨ ਫਰਾਡ ਹਰ ਤਰ੍ਹਾਂ ਦੇ ਆ ਜਿੱਦਾਂ ਇਹ ਤੁਸੀਂ ਇੱਕ ਇੱਕ ਲਿੰਕ ਜਿਹੜਾ ਹੈ ਭੇਜਿਆ ਜਾਂਦਾ ਹੈ ਜਾ ਫਿਰ ਜਿਹੜਾ Google ਤੇ ਨੰਬਰ ਕੋਈ ਕਈ ਇਸ ਤਰ੍ਹਾਂ ਦੇ ਹੈਗੇ ਦਾ ਉਸ ਨੂੰ ਲੈ ਕੇ ਕੋਈ ਅਵੇਅਰਨੈਸ ਲੋਕਾਂ ਦੇ ਵਾਸਤੇ ਸਟੂਡੈਂਟਸ ਨੂੰ ਅਵੇਅਰਨੈਸ ਇਸ ਤਰ੍ਹਾਂ ਦੀ ਕੋਈ ਅਵੇਅਰਨੈਸ ਕੈਂਪੇਨ ਇਹ ਇੱਥੇ ਰੈਗੂਲਰਲੀ ਜਿਹੜੇ ਹੈਗੇ ਸਾਡੇ ਵੱਲੋਂ ਅਵੇਅਰਨੈਸ ਕੈਂਪੇਨਸ ਜਿਹੜੀਆਂ ਕੀਤੀਆਂ ਜਾਂਦੀਆਂ ਨੇ ਸਟੇਟ ਸਾਈਬਰ ਸੈੱਲ ਵੱਲੋਂ ਵੀ ਕੀਤੀਆਂ ਜਾਂਦੀਆਂ ਨੇ ਡਿਸਟ੍ਰਿਕਟ ਪੁਲਿਸ ਵੱਲੋਂ ਵੀ ਕੀਤੀਆਂ ਜਾਂਦੀਆਂ ਨੇ ਇਸੇ ਸਾਡੇ ਸੋਸ਼ਲ ਮੀਡੀਆ ਹੈਂਡਲ ਦੇ ਉੱਤੇ ਰੈਗੂਲਰ ਅਸੀਂ ਵੀਡੀਓਜ਼ ਤੇ ਅਵੇਅਰਨੈਸ ਦੇ ਰਿਗਾਰਡਿੰਗ ਜਿਹੜੇ ਕੈਂਪੇਨਸ ਹੈਗੀਆਂ ਉਹਦੇ ਲਿੰਕਸ ਜਿਹੜੇ ਹੈਗੇ ਅਸੀਂ ਉਹ ਵੀ ਪਾਨੇ ਆ ਤਾਂ ਕਿ ਤੁਸੀਂ ਸਾਰੀਆਂ ਚੀਜ਼ ਤੇ ਅ ਇਹਹੀ ਸਾਡੇ ਵੱਲੋਂ ਇਹੀ ਅਪੀਲ ਹੈ ਕਿ ਤੁਸੀਂ ਇਹਦੇ ਰਿਗਾਰਡਿੰਗ ਅਵੇਅਰ ਰਹੋ ਸਾਰੇ ਜਿੰਨੇ ਵੀ ਅਸੀਂ ਅਵੇਰਨੈਸ ਕੈਂਪੇਨ ਲਾਂਚ ਕਰਦੇ ਹਾਂ ਉਹਦਾ ਤੁਸੀਂ ਹਿੱਸਾ ਬਣੋ ਤਾਂ ਕਿ ਤੁਹਾਡੇ ਨਾਲ ਫਰਾਡ ਨਾ ਹੋ ਸਕੇ। ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਲਈ ਫੋਲੋ ਕਰੇ ਦਿਨਿਕ ਸਵੇਰਾ ਟੀਵੀ YouTube Facebook Instagram X ਔਰ WhatsApp ਚੈਨਲ ਪਰ